ਵੇਖੋ ਭੈਣ ਭਰਾਓ, ਪਰਮੇਸ਼ਰ ਦਾ ਸਾਮਣਾ ਕੋਈ ਵੀ ਕਰ ਨਹੀਂ ਸਕਦਾ। ਅੱਜ ਬਹੁਤ ਸਾਰੇ ਲੋਕ ਨੇ ਜਿਹੜਾ ਪਰਮੇਸ਼ਰ ਦਾ ਕੰਮ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਹਾਲੇਲੂਇਆ। ਵੇਖੋ, ਪਰ ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਆ ਜਿਹੜਾ ਉਹ ਜਿੰਦਾ ਖੁਦਾ ਦਾ ਸਾਮਣਾ ਕਰ ਸਕੇ। ਹਾਲੇਲੂਇਆ। ਵੇਖੋ, ਜਿਸ ਨੇ ਪੂਰੀ ਕਾਇਨਾਤ ਨੂੰ ਬਣਾਇਆ ਹੈ, ਜਿਹਨੇ ਪੂਰੀ ਸ੍ਰਿਸ਼ਟੀ ਨੂੰ ਬਣਾਇਆ ਹੈ, ਜਿਹਨੇ ਇਸ ਧਰਤੀ ਨੂੰ ਹਵਾ ਦੇ ਵਿੱਚ ਲਟਕਾ ਕੇ ਰੱਖਿਆ ਹੈ, ਜਿਹਨੇ ਅਸਮਾਨਾਂ ਨੂੰ ਪਰਦੇ ਵਾਂਗੂ ਤਾਣ ਕੇ ਰੱਖਿਆ ਹੈ, ਜਿਹਨੇ ਸਮੁੰਦਰਾਂ ਨੂੰ ਚੁਲੀਆਂ ਦੇ ਵਿੱਚ ਮਿਣਿਆ ਹੈ, ਜਿਹਨੇ ਧਰਤੀ ਦਾ ਨਾਪ ਆਪਣੀ ਗਿੱਠਾਂ ਦੇ ਨਾਲ ਮਿਣਿਆ ਹੈ, ਜਿਹੜਾ ਧਰਤੀ ਦੇ ਘੇਰੇ ਦੇ ਉੱਤੇ ਬਹਿੰਦਾ ਹੈ, ਜਿਹੜਾ ਹਰ ਇੱਕ ਧਰਤੀ ਦੀ ਧੂੜ ਨੂੰ ਤੱਕੜੀਆਂ ਦੇ ਵਿੱਚ ਆਪਣੀਆਂ ਮੁੱਠੀਆਂ ਦੇ ਵਿੱਚ ਤੋਲਦਾ ਹੈ, ਵੇਖੋ ਉਸ ਖੁਦਾ ਦਾ ਕੋਈ ਵੀ ਸਾਮਣਾ ਨਹੀਂ ਕਰ ਸਕਦਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਇਨਸਾਨ ਇੱਕ ਘਾਹ ਦੀ ਸਮਾਨ ਹੈ ਕਿ ਕਦੋਂ ਫੂਕ ਵੱਜਦੀ ਤੇ ਉੱਡ ਜਾਂਦਾ ਹੈ। ਵੇਖੋ ਭੈਣ ਭਰਾਓ, ਖੁਦਾ ਜਿੰਦੇ ਖੁਦਾ ਦਾ ਨਾਲ ਮੱਥਾ ਲਾਉਣਾ ਬੜੀ ਭਿਆਨਕ ਗੱਲ ਹੈ, ਕਿਉਂਕਿ ਪਰਮੇਸ਼ਰ ਦੇ ਨਾਲ ਤੇ ਪਰਮੇਸ਼ਰ ਦੇ ਲੋਕਾਂ ਦੇ ਨਾਲ ਮੱਥਾ ਲਾਉਣਾ ਬੜੀ ਭਿਆਨਕ ਗੱਲ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਹਾਲੇਲੂਇਆ। ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿਕੰਦਰ ਰਾਜੇ ਨੂੰ ਸਾਰਾ ਕੁਝ ਜਾਣਦੇ ਆ, ਕਿਉਂਕਿ ਸਾਰੇ ਲੋਕ ਕਹਿੰਦੇ ਨੇ ਕਿ ਸਿਕੰਦਰ ਨੇ ਪੂਰੀ ਦੁਨੀਆ ਜਿੱਤੀ। ਵੇਖੋ, ਸਿਕੰਦਰ ਨੂੰ ਵੀ ਕਿਹਨੇ ਖੜਾ ਕੀਤਾ? ਉਹ ਜਿੰਦਾ ਖੁਦਾ ਨੇ। ਹਾਲੇਲੂਇਆ। ਵੇਖੋ, ਤੁਸੀਂ ਦਾਨੀਆਂ ਦੀ ਪੁਸਤਕ ਦੇ ਵਿੱਚ ਤੁਸੀਂ ਪੜ੍ਹ ਸਕਦੇ ਜੀ। ਹਾਲੇਲੂਇਆ। ਵੇਖੋ, ਜਨਾਨ ਤੋਂ ਖੁਦਾ ਨੇ ਉਹਨੂੰ ਖੜੇ ਕੀਤਾ ਹੈ। ਹਾਲੇਲੂਇਆ। ਤੇ ਵੇਖੋ, ਜੇ ਉਹਨੇ ਉਹਨੂੰ ਖੜੇ ਕੀਤਾ ਹੈ ਤੇ ਉਹਨੇ ਉਹਨੂੰ ਜਿੱਤ ਵੀ ਦਵਾਈ। ਹਾਲੇਲੂਇਆ। ਵੇਖੋ, ਜਿੱਦਾਂ ਜਿੱਦਾਂ ਉਹਦੇ ਬਾਰੇ ਲਿਖਿਆ ਹੈ, ਖੁਦਾ ਨੇ ਉਦਾਂ ਹੀ ਉਦਾਂ ਉਹਦੇ ਨਾਲ ਕੀਤਾ। ਹਾਲੇਲੂਇਆ। ਫਿਰ ਵਚਨ ਦੇ ਵਿੱਚ ਲਿਖਿਆ, ਰਾਜੇ ਨੇ ਨਬੂਕਦਨੱਸਰ ਰਾਜੇ ਨੂੰ ਖੜਾ ਕੀਤਾ, ਉਹਨੇ ਵੀ ਪੂਰੀ ਦੁਨੀਆ ਦੇ ਉੱਤੇ ਕਾਫੀ ਦੇਸ਼ਾਂ ਦੇ ਉੱਤੇ ਰਾਜ ਕੀਤਾ। ਤੇ ਵਚਨ ਦੇ ਵਿੱਚ ਲਿਖਿਆ ਖੁਦਾ ਨੇ ਉਹਨੂੰ, ਜਦੋਂ ਉਹਦੇ ਵਿੱਚ ਘਮੰਡ ਆ ਗਿਆ ਤੇ ਖੁਦਾ ਨੇ ਉਹਨੂੰ ਇੱਕ ਸੁਪਨਾ ਦਿਖਾਇਆ ਤੇ ਉਹ ਸੁਪਨਾ ਉਹਦੇ ਦਾਸ ਪ੍ਰਭੂ ਦੇ ਦਾਸ ਦਾਨੀਏਲ ਨੇ ਖੋਲ੍ਹਿਆ ਤੇ ਉਹਨੂੰ ਦੱਸਿਆ ਕਿ ਹੇ ਰਾਜਾ, ਜਿਸ ਖੁਦਾ ਦੇ ਤੈਨੂੰ ਉੱਚਿਆਂ ਕੀਤਾ ਨਾ, ਤੇਰੇ ਮਨ ਵਿੱਚ ਘਮੰਡ ਆ ਗਿਆ ਹੈ ਤੇ ਤੈਨੂੰ ਖੁਦਾ ਨੇ ਤੇਰੇ ਉੱਤੇ ਸੁਪਨਾ ਦੇ ਕੇ ਭੇਤ ਖੋਲ੍ਹਿਆ ਕਿ ਤੂੰ ਹੁਣ ਘਾਹ ਖਾਵੇਂਗਾ ਤੇ ਡੰਗਰਾਂ ਦੇ ਨਾਲ ਰਵੇਂਗਾ। ਤੇ ਖੁਦਾ ਨੇ ਉਹਨੂੰ ਦੱਸਿਆ ਕਿ ਜੇ ਮੈਂ ਚੁੱਕਣ ਦੀ ਤਾਕਤ ਰੱਖਦਾ ਹਾਂ ਤੇ ਫਿਰ ਮੈਂ ਥੱਲੇ ਸੁੱਟਣ ਦੀ ਵੀ ਤਾਕਤ ਰੱਖਦਾ ਹਾਂ, ਕਿਉਂਕਿ ਜੋ ਕੁਝ ਵੀ ਖੁਦਾ ਕਰਦਾ ਆਪਣੀ ਮਹਿਮਾ ਦੇ ਲਈ ਕਰਦਾ ਹੈ, ਆਪਣੇ ਜਲਾਲ ਦੇ ਲਈ ਕਰਦਾ ਹੈ। ਅੱਜ ਬਹੁਤ ਸਾਰੇ ਲੋਕ ਨੇ ਵੇਖੋ ਜਿਹੜੇ ਕਿਸੇ ਇਨਸਾਨ ਦਾ ਸਾਮਣਾ ਨਹੀਂ, ਉਹ ਖੁਦ ਖੁਦਾ ਦਾ ਸਾਮਣਾ ਕਰਦੇ ਨੇ, ਪ੍ਰਭੂ ਦੇ ਵਚਨ ਦਾ ਸਾਮਣਾ ਕਰਦੇ ਨੇ, ਪ੍ਰਭੂ ਦੇ ਪਾਕ ਕਲਾਮ ਦਾ ਸਾਮਣਾ ਕਰਦੇ ਨੇ। ਤੇ ਵੇਖੋ, ਪਰ ਪ੍ਰਭੂ ਨੇ ਕਿਹਾ, ਵਚਨ ਦੇ ਵਿੱਚ ਇੱਕ ਲਿਖਿਆ ਕਿ ਇਹ ਵਚਨ ਕੀ ਹੈ? ਜੀਵਨ, ਇਨਸਾਨ ਨੂੰ ਰੋਸ਼ਨੀ ਦੇਣ ਦੇ ਲਈ। ਅੱਜ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਉਹਦੇ ਵਚਨ ਨੂੰ ਸੁਣਨਾ ਨਹੀਂ ਚਾਹੁੰਦੇ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਉੱਤੇ ਕੀਤਾ ਜਾਵੇਗਾ ਤੇ ਤਦ ਅੰਤ ਆਵੇਗਾ। ਕਿਉਂ ਕੀਤਾ ਜਾਵੇਗਾ? ਇਸ ਕਰਕੇ ਕੀਤਾ ਜਾਵੇਗਾ ਕਿ ਤਾਂ ਕਿ ਧਰਤੀ ਦੇ ਉੱਤੇ ਰਹਿਣ ਵਾਲੇ ਇੱਕ ਇੱਕ ਇਨਸਾਨ ਦੇ ਉੱਤੇ ਉਹ ਜਿੰਦਾ ਖੁਦਾ ਦੀ ਗਵਾਹੀ ਹੋਵੇ ਕਿ ਮੈਂ ਧਰਤੀ ਦੇ ਉੱਤੇ ਆਇਆ ਤੇ ਤੁਸੀਂ ਮੇਰੇ ਤੇ ਕਿਉਂ ਵਿਸ਼ਵਾਸ ਨਹੀਂ ਕੀਤਾ, ਤਾਂ ਕਿ ਕੱਲ੍ਹ ਨੂੰ ਉਹਨਾਂ ਦੇ ਕੋਲੋਂ ਕੋਈ ਵੀ ਬਹਾਨਾ ਨਾ ਹੋਵੇ। ਇਸ ਕਰਕੇ ਵੇਖੋ, ਹੁਣ ਖੁਦਾ ਕਿਸੇ ਦੇ ਵੀ ਪਾਪਾਂ ਦਾ ਲੇਖਾ ਨਹੀਂ ਲੈ ਰਿਹਾ ਤੇ ਪ੍ਰਭੂ ਸਾਰਿਆਂ ਨੂੰ ਬਚਾਉਣਾ ਚਾਹੁੰਦਾ ਹੈ। ਇਸੇ ਕਰਕੇ ਵੇਖੋ, ਖੁਦਾ ਸਵਰਗ ਨੂੰ ਛੱਡ ਕੇ, ਜਿਸ ਖੁਦਾ ਨੇ ਧਰਤੀ ਨੂੰ ਬਣਾਇਆ, ਅਸਮਾਨ ਨੂੰ ਬਣਾਇਆ, ਸਮੁੰਦਰ ਨੂੰ ਬਣਾਇਆ, ਉਹ ਖੁਦਾ ਸਵਰਗ ਨੂੰ ਛੱਡ ਕੇ ਤੇ ਧਰਤੀ ਦੇ ਉੱਤੇ ਆ ਗਿਆ। ਕਿਹਦੇ ਲਈ ਆਇਆ? ਵੇਖੋ, ਉਹ ਇੱਕ ਇਨਸਾਨ ਨੂੰ ਬਚਾਉਣ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਤੇ ਵੇਖੋ, ਜੇ ਉਹ ਇਨਸਾਨ ਨੂੰ ਬਚਾਉਣਾ ਚਾਹੁੰਦਾ ਤੇ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕੋਈ ਜਾਂਦਾ ਹੈ ਤੇ ਉਹਨੂੰ ਰੋਕਦੇ ਆ। ਵੇਖੋ ਭੈਣ ਭਰਾਓ, ਉਹ ਜੇ ਕੋਈ ਜਾਂਦਿਆ ਤੇ ਉਹਦਾ ਜੀਵਨ ਬਚਣ ਦਿਓ। ਹਾਲੇਲੂਇਆ। ਵੇਖੋ, ਪ੍ਰਭੂ ਫਿਰ ਤੁਹਾਨੂੰ ਵੀ ਬਰਕਤ ਦੇਵੇਗਾ ਤੇ ਉਹਨੂੰ ਵੀ ਬਰਕਤ ਦੇਵੇਗਾ। ਹਾਲੇਲੂਇਆ। ਕਿਉਂਕਿ ਜਿਹਦਾ ਜੀਵਨ ਬਦਲੀ ਹੋਣ ਡਿਆ, ਉਹਦਾ ਹੋਣ ਦਿਓ। ਹਾਲੇਲੂਇਆ। ਕਿਸੇ ਦੇ ਅੱਗੇ ਵੀ ਖੁਦਾ ਦੇ ਕੰਮ ਦੇ ਲਈ ਰੁਕਾਵਟ ਨਾ ਬਣੋ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਵਿਸ਼ਵਾਸ ਆ ਸੁਣਨ ਨਾਲ ਆਉਣਾ। ਜੇ ਕਿਸੇ ਨੇ ਸੁਣਿਆ ਹੈ ਤੇ ਸੁਣ ਕੇ ਵਿਸ਼ਵਾਸ ਕੀਤਾ ਹੈ ਕਿ ਮੈਂ ਵਾਕਿਆ ਹੀ ਖੁਦਾ ਦੇ ਘਰ ਦੇ ਵਿੱਚ ਜਾਵਾਂਗਾ ਤੇ ਮੈਂ ਚੰਗਾ ਹੋ ਜਾਊਂਗਾ ਤੇ ਇੱਕ ਸਦਾ ਦਾ ਜੀਵਨ ਪਾਊਂਗਾ, ਤੇ ਉਹ ਇਨਸਾਨ ਦੇ ਲਈ ਖੁਦਾ ਨੇ ਰਸਤਾ ਕੀਤਾ ਕਿ ਇਨਸਾਨ ਆਵੇ। ਅੱਜ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਦੁਨੀਆ ਦੇ ਡਰ ਤੋਂ ਯਿਸੂ ਮਸੀਹ ਦੇ ਵੱਲ ਨਹੀਂ ਆ ਰਹੇ। ਵੇਖੋ ਭੈਣ ਭਰਾਵੋ, ਦੁਨੀਆ ਨੇ ਤੁਹਾਨੂੰ ਕੁਝ ਨਹੀਂ ਦੇਣਾ। ਹਾਲੇਲੂਇਆ। ਪਰ ਉਹ ਪਰਮੇਸ਼ਰ ਤੁਹਾਨੂੰ ਸਾਰਾ ਕੁਝ ਹੀ ਦੇ ਸਕਦਾ ਹੈ। ਵੇਖੋ, ਇਨਸਾਨ ਕਿਸੇ ਨੂੰ ਕੁਝ ਵੀ ਨਹੀਂ ਦੇ ਸਕਦਾ ਸਿਵਾਏ ਤਾਨਿਆਂ ਮਿਹਣਿਆਂ ਤੋਂ, ਪਰ ਉਹ ਜਿੰਦਾ ਖੁਦਾ ਤੁਹਾਨੂੰ ਹਰ ਇੱਕ ਚੀਜ਼ ਦੇਣ ਦੀ ਤੇ ਤੁਹਾਡੇ ਲਈ ਮੁਹੱਈਆ ਕਰਨ ਦੀ ਤਾਕਤ ਉਹ ਰੱਖਦਾ ਹੈ। ਤੇ ਵੇਖੋ, ਅੱਜ ਦਾ ਮੈਸੇਜ ਇਹੀ ਹੈ ਕਿ ਉਹ ਜਿੰਦਾ ਖੁਦਾ ਦੇ ਵੱਲ ਮੁੜੋ ਤੇ ਤੁਸੀਂ ਬਚਾਏ ਜਾਓ। ਪ੍ਰਭੂ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਆਮੀਨ।